ਮਲੇਰ ਕੋਟਲਾ ਦੀ ਮੁਸਲਮ ਭਾਈਚਾਰੇ ਨਾਲ ਸੰਬੰਧਿਤ ਤਕਵਾ ਵੈਲਫੇਅਰ ਸੁਸਾਇਟੀ ਵੱਲੋਂ ਹਲਕਾ ਡੇਰਾ ਬਾਬਾ ਨਾਨਕ ਦੇ ਸਰਾਂਦੀ ਪਿੰਡ ਧਰਮਕੋਟ ਪੱਤਰ ਨੂੰ ਗੋਦ ਲੈ ਕੇ ਕਰੀਬ 20 ਘਰ ਬਣਾਉਣ ਦਾ ਕੰਮ ਆਪਣੇ ਹੱਥ ਲਿਆ ਹੈ। ਉਹਨਾਂ ਕਿਹਾ ਕਿ ਸਾਨੂੰ 1947 ਤੋਂ ਲੈ ਕੇ ਭਾਰਤ ਜਾਂ ਪੰਜਾਬ ਉੱਪਰ ਕੋਈ ਵੀ ਆਫਤ ਪਈ ਤਾਂ ਮੁਸਲਮਾਨ ਭਾਈਚਾਰਾ ਭਾਰਤ ਤੇ ਪੰਜਾਬ ਦੇ ਨਾਲ ਖੜਦਾ ਰਿਹਾ ਇਸ ਲਈ ਹੁਣ ਉਹ ਉਨ ਵੀ ਉਹ ਇਸ ਔਖੀ ਘੜੀ ਵਿੱਚ ਪੰਜਾਬ ਵਾਸੀਆਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਪੂਰਾ ਸਾਥ ਦਿੱਤਾ ਜਾਵੇਗਾ। ਇਸ ਮੌਕੇ ਪਿੰਡ ਵਾਲਪੁਰ ਤੋਂ ਪੱਠਾ ਮਾਲਕ ਸਰਪੰਚ ਜਗਜੀਵਨ ਸਿੰਘ ਵੱਲੋਂ ਮੁਸਲਮ ਭਾਈਚਾਰੇ ਦੀ ਸ਼ਲਾਘਾ ਕੀਤੀ ਗਈ ਅਤੇ ਉੱਥੇ ਹੀ ਉਹਨਾਂ ਵੱਲੋਂ ਹੜ੍ਹ ਪੀੜਤਾਂ ਦੇ ਘਰ ਬਣਾਉਣ ਦੀ ਨਿਵੇਕਲੀ ਪਹਿਲ ਤੇ ਧੰਨਵਾਦ ਕਰਦੇ ਹੋਏ ਕਿਹਾ ਕਿ ਜਿੱਥੇ ਇਸ ਭਾਈਚਾਰੇ ਨੇ ਇਸ ਔਖੀ ਘੜੀ ਵਿੱਚ ਹੜ੍ਹ ਪੀੜਤਾਂ ਦੀ ਬਾਹ ਫੜੀ ਹੈ ਤੇ ਉੱਥੇ ਸਾਡੇ ਵੱਲੋਂ ਵੀ ਬਣਦਾ ਯੋਗਦਾਨ ਪਾ ਕੇ ਇੱਟਾਂ ਦਾ ਰੇਟ ਘਟਾ ਕੇ ਆਪਣਾ ਯੋਗਦਾਨ ਪਾਇਆ ਹੈ। ਅਸ ਮੇਰਾ ਨਾਮ ਮੁਜ਼ਮਮਲ ਹੈ ਅਸੀਂ ਜਿਹੜੀ ਤਕਵਾ ਵੈਲਫੇਅਰ ਸੁਸਾਇਟੀ ਦੇ ਸਾਰੇ ਮੈਂਬਰ ਹਾਂ ਅਸੀਂ ਅੱਜ ਇੱਥੇ ਡੇਰਾ ਪਾਪਾ ਸਾਨੂੰ ਸਾਰੇ ਪੰਜਾਬ ਨੂੰ ਹੀ ਪਤਾ ਹੈ ਕਿ ਸਾਡਾ ਇੱਕ ਹਿੱਸਾ ਜਿਹੜਾ ਉਹ ਡੇਰਾ ਪਾਪਾ ਨਾਨਕ ਤੋਂ ਲੈ ਕੇ ਜਨਾਲਾ ਸਾਰਾ ਫਿਰੋਜ਼ਪੁਰ ਤੱਕ ਪਾਣੀ ਦੇ ਝਪੇੜ ਚ ਆਇਆ ਹੋਇਆ ਹੈ ਲੱਪਕਰਾਂ ਦੇ ਘਰ ਆ ਤਬਾਹ ਹੋ ਗਏ ਨਾ ਉਹਨਾਂ ਦੀ ਸੇਵਾ ਲਈ ਅਸੀਂ ਅੱਜ ਜure ਪਹੁੰਚੇ ਸਰ ਅਸੀਂ ਪਹਿਲਾਂ ਤਾਂ ਕੋਪ ਮਾਫੀ ਚਾਹਾਂਗੇ ਵੀ ਇਸ ਵਾਰ ਨਾ ਕਹੋ ਮੁ슬ਮਨ ਭਾਈਚਾਰਾ ਸੰਨ 47 ਤੋਂ ਹੀ ਤੁਸੀਂ ਜਿੱਥੇ ਵੀ ਦੇਖੋਗੇ ਜੇ ਇੰਡੀਆ ਗੇਟ ਤੇ ਵੀ ਦੇਖੋ ਤਾਂ ਉੱਥੇ 94000 ਸ਼ਹੀਦਾਂ ਦੀਆਂ ਲਿਖੀਆਂ ਨੇ ਨਾਮ ਜਿੱਚੋ 64000 ਮੁਸਲਮਾਨਾਂ ਦੇ ਨਾਮ ਨਾ ਮੁਸਲਮਾਨ ਭਾਈਚਾਰਾ ਹਮੇਸ਼ਾ ਹੀ ਹਰ ਗੱਲ ਤੇ ਹਰ ਮੋੜ ਤੇ ਹਿੰਦੁਸਤਾਨ ਨਾਲ ਪੰਜਾਬ ਨਾਲ ਖੜਦਾ ਆਇਆ ਔਰ ਖੜਦਾ ਰਹੇਗਾ ਸਰ ਸਾਡੇ ਇਸਲਾਮ ਚ ਵੀ ਇਹੀ ਸਿਖਾਇਆ ਜਾਂਦਾ ਵੀ ਦੇਖੋ ਪਹਿਲਾਂ ਸਭ ਤੋਂ ਵੱਡਾ ਜੇ ਆਪਾਂ ਕਿਸੇ ਐਕਸੀਡੈਂਟ ਨੂੰ ਵੀ ਦੇਖਦੇ ਆਂ ਸਭ ਤੋਂ ਗਹਿਰਾ ਉੱਥੇ ਆਪਾਂ ਫਰਸਟ ਏਡ ਆ ਜਿਹੜੀ ਮੈਡੀਕਲ ਉਹ ਇਹ ਦੱਸੀ ਜਾਂਦੀ ਆ ਵੀ ਗਹਿਰਾ ਚੋੜ ਤੇ ਪਹਿਲਾਂ ਸੇਵਾ ਤੋਂ ਅੱਜ ਸੇਵਾ ਤਾਂ ਦੇਖੋ ਸਾਰੇ ਪੰਜਾਬ ਸਾਡਾ ਰਾਸ਼ਨ ਪਾਣੀ ਦੀ ਫੀਡ ਦੀ ਦੇ ਹੀ ਰਿਹਾ ਪਰ ਅਸਲ ਜਿਹੜੀ ਮਾਰ ਪਈ ਆ ਉਹ ਘਰ ਟੁੱਟ ਗਏ ਨੇ ਛੱਤਾਂ ਗਿਰ ਗਈਆਂ ਨੇ ਤਾਂ ਅਸੀਂ ਦੇਖਿਆ ਜਦੋਂ ਸਾਡੀ 2 ਦਿਨ ਪਹਿਲਾਂ ਉਹ ਟੀਮ ਆਈ ਥੀ ਤਾਂ ਜ਼ਿਆਦਾਤਰ ਲੋਕਾਂ ਦੀਆਂ ਛੱਤਾਂ ਘਰ ਟੁੱਟ ਗਏ ਕੰਧਾਂ ਦੀਆਂ ਕੰਧਾਂ ਪਾੜ ਗਈਆਂ ਪਾਣੀ ਨਾਲ ਤਾਂ ਸਾਡਾ ਫਿਰ ਤੈਅ ਹੋਇਆ ਇਹ ਹੀ ਸਾਡੇ ਜਿਹੜੀ ਉੱਥੇ ਮਲੇਰ ਕੋਲੇ ਬੜੀ ਮਸਜਿਦ ਆ ਉਹチェਹੀ ਫੈਸਲਾ ਹੋਇਆ ਵੀ ਜਿੰਨੀ ਸੇਵਾ ਦੇਣੀ ਆ ਅਸੀਂ ਉਹ ਉਹਨਾਂ ਨੂੰ ਘਰ ਦੇ ਮਟੀਰੀਅਲ ਦੀ ਦਿੱਤੀ ਜਾਵੇ ਤਾਂ ਹੁਣ ਅਸੀਂ ਪੱਟੋ ਘੱਟ ਸਾਡੇ ਕੋਲ ਇੱਥੇ ਟਰਾਲੀਆਂ ਮੇਰੇ ਹਿਸਾਬ ਨਾਲ ਤੁਹਾਡੀ ਵੀਡੀਓ ਕੈਮਰਾ ਮੁੱਕ ਜਾਏਗਾ ਸਾਡੀਆਂ ਟਰਾਲੀਆਂ ਸੇਵਾ ਦੀਆਂ ਇੱਟਾਂ ਦੀਆਂ ਰੇਤੇ ਦੀਆਂ ਬਾਜਰੀ ਦੀਆਂ ਨਾਲ ਸੀਮੈਂਟ ਦੀਆਂ ਅਸੀਂ ਸੇਵਾ ਦੇ ਰਹੇ ਹਾਂ ਅੰਡਰ ਟਾਰਗੇਟ ਦੇਖੋ ਅਸੀਂ ਆਪਣੇ ਧਰਮ ਕੋਡ ਪੱਤਨ ਹੈ ਅਸੀਂ ਉੱਚ ਜਿਹੜਾ ਦਰਿਆ ਹੈ ਰਿਵਰ ਹੈ ਆਪਣੇ ਰਾਵੀ ਦਰਿਆ ਹੈ ਜਿੱਥੋਂ ਮਨ ਟੁੱਟਿਆ ਮੀਨ ਅੰਦਰ ਵੜਿਆ ਉਹ ਉਹਨੇ ਮਾਰ ਇਹਦੇ ਤੇ ਮਾਰੀ ਹੈ ਧਰਮਕੋੜ ਪੱਤਨ ਤੇ ਜਿਹੜੀ ਗੱਲ ਸਾਹਮਣੇ ਆ ਰਹੀ ਹੈ ਨਾ ਉਹ ਇਹ ਹੈ ਜਦੋਂ ਪਾਣੀ ਆਇਆ ਤਾਂ ਧਰਮਕੋੜ ਪੱਤਨ ਤੱਕ ਤਾਂ ਨਾ ਪਹੁੰਚਣੀ ਬੜਾ ਮੁਸ਼ਕਿਲ ਥਾ ਉਂਝੇ ਮੇਂ ਪਿੱਛੋਂ ਸੇਵਾ ਕੋਈ ਵੀ ਗੱਡੀ ਲੈ ਕੇ ਆਉਂਦੀ ਆ ਉਹ ਕਿਰਾਏ ਦੀ ਗੱਡੀ ਹੁੰਦੀ ਆ ਉਹ ਫੁੱਟ ਦਾ ਪਾਣੀ ਦੇਖਿਆ ਨਹੀਂ ਗੱਡੀ ਵਾਲਾ ਡਰਾਈਵਰ ਬੰਦਾ ਉੱਥੇ ਰੋਕ ਲੈਂਦਾ ਵੀ ਨਾ ਭਾਈ ਸਾਨੇ ਤਾਂ ਹਨੇ ਸੇਵਾ ਫਿਰ ਉਹ ਮੂਰੀ ਪਿੰਡਾਂ ਚ ਲੁੱਟੀ ਜਾਂਦੀ ਐ ਇੱਥੇ ਤੱਕ ਕੋਈ ਨਹੀਂ ਪਹੁੰਚਦਾ ਤਾਂ ਅਸੀਂ ਇੱਕ ਪਿੰਡ ਤੇ ਸਾਫ਼ ਸੁਥਰੀ ਮਿਹਨਤ ਕਰ ਰਹੇ ਹਾਂ ਔਰ ਇਨਸ਼ਾਅੱਲਾ ਅਸੀਂ ਕਲੀ ਕਰਾ ਕੇ ਮੋੜਾਂਗੇ ਲੈਂਟਰ ਤਾਂ ਲੈਂਟਰ ਜਿਹੜੇ ਵੀ ਕੰਧਾਂ ਟੁੱਟੀਆਂ ਨਾ ਕਲੀਆਂ ਕਰਾ ਕੇ ਮੋੜਾਂਗੇ ਸਾਡੇ ਕੋਲ 15 ਤੋਂ 20 ਘਰਾਂ ਦੀ ਲਿਸਟ ਅਸੀਂ ਐਨਜੀਓ ਨੂੰ ਇਹੀ ਕਹਾਂਗੇ ਦੇਖੋ ਐਨਜੀਓ ਬਹੁਤ ਵਧੀਆ ਕੰਮ ਕਰ ਰਹੀਆਂ ਨੇ ਸਾਤੋਂ ਬਹੁਤ ਵਾਦੇ ਚੜ੍ਹ ਕੇ ਸਾਰੇ ਤੋਂ ਕੰਮ ਹੋ ਰਿਹਾ ਪਰ ਇਹ ਐ ਵੀ ਇੱਕ ਵਾਰੀ ਇੱਕ ਟੀਮ ਭੇਜ ਕੇ ਸਰਵੇ ਕੀਤਾ ਜਾਵੇ ਕੋਈ ਵੀ ਆਰਗੇਨਾਈਜੇਸ਼ਨ ਹੈ ਸੇਵਾ ਉਹ ਪਹਿਲਾਂ ਦੇਖੇ ਅਬਜ਼ਰਵ ਕਰੇ ਫੀਲਡ ਜਗਰਾਉਂਡ ਤੇ ਉਤਰੇ ਉਹਨੂੰ ਅਬਜ਼ਰਵ ਕਰੇ ਵੀ ਹਾਂ ਕਿਸ ਚੀਜ਼ ਦੀ ਲੋੜ ਹੈ ਉਹ ਚੀਜ਼ ਦੀ ਅਦਾਇਗੀ ਕਰੇ ਬismillahirrahmanirrahim ਇਹ ਸਾਡੀ ਸੁਸਾਇਟੀ ਤਕਵਾ ਵੈਲਫੇਅਰ ਸੁਸਾਇਟੀ ਮਲੇਰ ਕੋਟਲਾ ਜੋ ਬਣੀ ਹੋਈ ਹੈ ਅਸੀਂ ਉਹਦੇ ਬੈਨਰ ਦੇ ਨੀਚੇ ਇਹ ਸਾਰੀ ਸੇਵਾ ਨਿਭਾਉਣ ਵਾਸਤੇ ਇੱਥੇ ਪਹੁੰਚੇ ਹਾਂ ਔਰ ਸਾਨੂੰ ਇਸ ਬਾਦ ਦਾ ਫਖਰ ਹੈ ਮਾਨ ਹੈ ਕਿ ਸਾਡੇ ਨਾਲ ਸਾਡੇ ਭਾਈ ਜੋ ਕੰਦੇ ਨਾਲ ਕੰਦਾ ਲਾ ਕੇ ਖੜੇ ਆ ਉਹ ਸਾਰਿਆਂ ਦੇ ਹੌਸਲੇ ਦੇ ਨਾਲ ਅਸੀਂ ਇਸ ਜੋ ਕੰਮ ਕਰ ਰਹੇ ਹਾਂ ਇਸ ਨੂੰ ਅੰਜਾਮ ਦੇ ਰਹੇ ਹਾਂ ਔਰ ਤੁਹਾਨੂੰ ਪਤਾ ਹੀ ਹੈ ਪਿੱਛੇ ਤੁਸੀਂ ਦੇਖਦੇ ਆ ਰਹੇ ਹੋ ਕਿ ਇਟਾਂ ਦਾ ਰੇਤਾ ਬਜਰੀ ਸੀਮਿੰਟ ਸਾਰਿਆਂ ਦੀ ਸੇਵਾ ਨਿਭਾਉਣ ਵਾਸਤੇ ਅਸੀਂ ਘਰ ਕੁਝ ਅਡਾਪਟ ਕਰ ਰਹੇ ਹਾਂ ਪਿੰਡ ਦੇ ਉਹ ਘਰਾਂ ਨੂੰ ਅਸੀਂ ਉਹਨਾਂ ਦੇ ਫੈਮਿਲੀ ਮੈਂਬਰਸ ਨੂੰ ਨਾਲ ਲੈ ਕੇ ਇਕੱਲੇ ਇਕੱਲੇ ਘਰ ਦੇ ਫੈਮਿਲੀ ਮੈਂਬਰ ਨੂੰ ਇਕੱਲੇ ਇਕੱਲੇ ਜ਼ਿੰਮੇਵਾਰੀ ਦੇ ਕੇ ਉਹਨਾਂ ਦੇ ਹਵਾਲੇ ਕਰਕੇ ਆ ਰਹੇ ਹਾਂ ਚੀਜ਼ਾਂ ਚਾ ਤਕਵਾ ਵੈਲਫੇਅਰ ਸੁਸਾਇਟੀ ਜੋ ਹੈ ਮਲੇਰ ਕੋਟਲਾ ਦੇ ਅੰਦਰ ਕਾਫੀ ਟਾਈਮ ਪਹਿਲਾਂ ਤੋਂ ਮੁਸਲਿਮ ਬਲੱਡ ਬੈਂਕ ਦੀ ਸੇਵਾ ਨਿਭਾਉਂਦੀ ਆ ਰਹੀ ਸੀ ਔਰ ਉਸ ਦੇ ਅੰਦਰ ਤਕਰੀਬਨ ਸਿਵਲ ਹਸਪੀਟਲ ਜਾਂ ਕਿਤੇ ਵੀ ਅਗਰ ਬਲੱਡ ਦੀ ਜ਼ਰੂਰਤ ਪਈ ਹੈ ਤਾਂ ਤੁਸੀਂ ਇਹ ਯਕੀਨ ਕਰੋ ਵੀ ਮਿੰਟਾਂ ਦੇ ਅੰਦਰ ਬਲੱਡ ਦੀ ਸੇਵਾ ਪੂਰੀ ਕਰੀ ਗਈ ਹੈ ਫ੍ਰੀ ਆਫ ਕਾਸਟ ਔਰ ਕਾਫੀ ਦੇਰ ਤੋਂ ਅਲਹਮਦੁਲਿਲਾ ਰੱਬ ਦੇ ਕਰਮ ਦੇ ਨਾਲ ਅਸੀਂ ਉਸ ਸੇਵਾ ਨੂੰ ਨਿਭਾਉਂਦੇ ਆ ਰਹੇ تھے ਔਰ ਇਸ ਤੋਂ ਇਲਾਵਾ ਹੁਣ ਰੀਸੈਂਟਲੀ ਤਕਵਾ ਵੈਲਫੇਅਰ ਸੁਸਾਇਟੀ ਨੇ ਮਲੇਰ ਕੋਟਲਾ ਜ਼ਿਲ੍ਹੇ ਦੇ 300 ਟੀਵੀ ਪੇਸ਼ੈਂਟਸ ਨੂੰ ਅਡਾਪਟ ਕਰਿਆ ਔਰ ਉਹਨਾਂ ਦੇ ਰਾਸ਼ਨ ਦੀ 6 ਮਹੀਨੇ ਦੀ ਜ਼ਿੰਮੇਵਾਰੀ ਤਕਵਾ ਵੈਲਫੇਅਰ ਸੁਸਾਇਟੀ ਨੇ ਆਪਣੇ ਜ਼ਿੰਮੇ ਲਈ ਔਰ ਉਸ ਨੂੰ ਰੱਬ ਦੇ ਕਰਮ ਦੇ ਨਾਲ ਪੂਰੇ ਤਰੀਕੇ ਦੇ ਨਾਲ ਬਿਹਤਰ ਤਰੀਕੇ ਦੇ ਨਾਲ ਉਸ ਨੂੰ ਪੂਰਾ ਕਰਨ ਚ ਕਾਮਯਾਬ ਰਹੀ ਕਿ ਜਿਹੜੇ ਲੋਕ ਜ਼ਰੂਰਤਮੰਦ ਪਰਿਵਾਰ ਨੇ ਬਿਲਕੁਲ ਜੀ ਬਿਲਕੁਲ ਬਿਲਕੁਲ ਸਾਡੇ ਭਾਈਆ ਵਸੀਮ ਸਾਹਿਬ ਮੁਜ਼ਮਿਲ ਔਰ ਬਹੁਤ ਸਾਰੇ ਸਾਥੀ ਸਾਡੇ ਜਿਹੜੇ ਅ ਓਵੈਸ ਭਾਈ ਇਹ ਲੋਕ ਪਹੁੰਚੇ ਔਰ ਇਹਨਾਂ ਨੇ ਜਾ ਕੇ ਸਰਵੇ ਕਰਿਆ ਲਗਾਤਾਰ ਉੱਥੇ ਜਾ ਕੇ ਸਰਵੇ ਕਰਿਆ ਕੁਛ ਦਿਨਾਂ सर्वे करण ਤੋਂ ਬਾਅਦ ਸਾਨੂੰ ਜਿਹੜੇ ਘਰ ਆਇਡੈਂਟੀਫਾਈ ਹੋਏ ਸਨ ਜਾ ਕੇ ਨੋਟ ਕਰਿਆ ਵੀ ਉਹਨਾਂ ਦੀਆਂ ਛੱਤਾਂ ਗਿਰਗੀਆਂ ਦੀਵਾਰਾਂ ਗਿਰਗੀਆਂ ਉਹ ਘਰਾਂ ਦੇ ਮੈਂਬਰਾਂ ਨੂੰ ਅਸੀਂ ਨਾਲ ਲੈ ਕੇ ਇਹ ਸੇਵਾ ਨਿਭਾ ਰਹੇ ਹਾਂ ਜਿਵੇਂ ਆਪਾਂ ਅਕਸਰ ਜਾਣਦੇ ਹਾਂ ਕਿ ਪੰਜਾਬ ਤਾਂ ਲੋਕਾਂ ਦੇ ਕੰਮ ਆਉਣ ਵਾਸਤੇ ਪਹਿਲ ਤੇ ਰਿਹਾ ਲੇਕਿਨ ਅੱਜ ਪੰਜਾਬ ਨੂੰ ਜ਼ਰੂਰਤ ਪਈ ਤਾਂ ਲੋਕਾਂ ਨੇ ਵੱਧ ਚੜ ਕੇ ਹਰ ਭਾਈਚਾਰੇ ਨੇ ਇਸ ਦੇ ਅੰਦਰ ਹਿੱਸਾ ਲਿਆ ਯੂਪੀ ਤੋਂ ਮੇਵਾ ਤੋਂ ਖਾਸ ਕਰਕੇ ਔਰ ਰਾਜਸਥਾਨ ਤੋਂ ਬਹੁਤ ਸਾਰੇ ਏਰੀਆ ਤੋਂ ਹੈ ਜੀ ਲੋਕਾਂ ਦੀਆਂ ਸਾਨੂੰ ਵੀ ਕਾਲਾਂ ਆਈਆਂ ਬਹੁਤ ਸਾਰੇ ਲੋਕ ਉਹ ਸੇਵਾ ਵਾਸਤੇ ਪਹੁੰਚੇ ਹੋਏ ਆ ਤਾਂ ਸਭ ਤੋਂ ਬੜੀ ਬਾਤ ਇਹ ਹੈ ਕਿ ਅਸੀਂ ਤਾਂ ਸਰਕਾਰ ਐਨਜੀਓ আর ਸਾਰੀਆਂ ਪਾਰਟੀਆਂ ਦੇ ਅੱਗੇ ਇਹ ਰਿਕਵੈਸਟ ਕਰਾਂਗੇ ਕਿ ਸਾਰੇ ਜਿਸ ਤਰ੍ਹਾਂ ਨਾ ਜੀ ਚਾਹੇ ਉਹ ਆਮ ਆਦਮੀ ਪਾਰਟੀ ਆ ਚਾਹੇ ਉਹ ਅਕਾਲੀ ਦਲ ਆ ਚਾਹੇ ਕਾਂਗਰਸ ਆ ਚਾਹੇ ਉਹ ਮੁਸਲਿਮ ਸਿੱਖ ਸਾਂਝ ਆ ਚਾਹੇ ਉਹ ਆਪਣੇ ਜਿਹੜੀ ਸਿੱਖ ਭਾਈਚਾਰੇ ਦੀ ਇੱਕ ਬੜੀ ਫੈਡਰੇਸ਼ਨ ਬਣੀ ਹੋਈ ਹੈ ਇੱਕ ਆਰਗੇਨਾਈਜੇਸ਼ਨ ਖਾਲਸਾ ਹੈਡ ਵਾਲੇ ਅਸੀਂ ਸਾਰਿਆਂ ਨੂੰ ਰਿਕਵੈਸਟ ਕਰਾਂਗੇ ਕਿ ਕੋਈ ਇਸ ਤਰ੍ਹਾਂ ਉਪਰਾਲਾ ਹੋਵੇ ਕਿ ਹਰ ਐਸੋਸੀਏਸ਼ਨ ਦਾ ਹਰ ਪਾਰਟੀ ਦਾ ਇੱਕ ਬੰਦਾ ਉਹਦੇ ਅੰਦਰ ਇਨਵੋਲਵ ਹੋਵੇ ਇੱਕ ਕਮੇਟੀ ਇੱਕ ਪਾਰਟੀ ਮੀਟਿੰਗ ਇਸ ਤਰ੍ਹਾਂ ਦੀ ਬਣਾਈ ਕਰਕੇ ਜੇ ਕਰੀ ਜਾਵੇ ਔਰ ਕੱਲਾ ਕੱਲਾ ਪਿੰਡ ਕੱਲੀ ਕੱਲੀ ਉਹਦੇ ਇੱਕ ਇੱਕ ਮੈਂਬਰ ਨੂੰ ਨਾਲ ਇਨਵੋਲਵ ਕਰਕੇ ਜਿਸ ਤਰ੍ਹਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਇਸ ਤਰ੍ਹਾਂ ਹੀ ਹਰ ਘਰਾਂ ਨੂੰ ਅਡਾਪਟ ਕਰਿਆ ਜਾਵੇ ਪਿੰਡਾਂ ਨੂੰ ਅਡਾਪਟ ਕਰਿਆ ਜਾਵੇ ਤਾਂ ਕਿ ਪ੍ਰੋਪਰ ਤਰੀਕੇ ਦੇ ਨਾਲ ਲੋਕਾਂ ਕੋਲ ਮਦਦ ਪਹੁੰਚ ਸਕੇ ਮੇਰਾ ਨਾਮ ਹੈ ਜਗਦੀਵਾਨ ਸਿੰਘ ਸਰਪੰਚੇ 라ਹੌਲਵਾਲ ਸਾਡਾ ਪਠਾਈਟਾਂ ਦਾ ਦੇਖੋ ਜੀ ਪਿਛਲੇ ਕੁਝ ਦਿਨਾਂ ਤੋਂ ਪੰਜਾਬ ਵਿੱਚ ਬੜੀ ਵੱਡੀ ਇੱਕ ਵਿਪਤਾ ਆਈ ਹੋਈ ਹੈ ਜਿਹੜੀ ਹੜ੍ਹਾਂ ਦਾ ਰੂਪ ਆਇਆ ਜਿਹਦੇ ਵਿੱਚ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋ ਚੁੱਕਾ ਹੈ ਫਸਲਾਂ ਦਾ ਵੀ ਨੁਕਸਾਨ ਹੋ ਚੁੱਕਾ ਹੈ ਘਰਾਂ ਦਾ ਵੀ ਨੁਕਸਾਨ ਹੋ ਚੁੱਕਾ ਹੈ ਡੰਗਰਾਂ ਦਾ ਵੀ ਨੁਕਸਾਨ ਹੋ ਚੁੱਕਾ ਹੈ ਜਿਹਦੇ ਵਿੱਚ ਹਰ ਇੱਕ ਜਿਹੜੀ ਸੰਸਥਾ ਵਾ ਹਰ ਇੱਕ ਮਤਲਬ ਕੋਈ ਵੀ ਧਰਮ ਦਾ ਹਰ ਇੱਕ ਆਪਣਾ ਯੋਗਦਾਨ ਜਿੰਨਾ ਵੀ ਬਣਦਾ ਪਾ ਰਿਹਾ ਹੈ ਇਸੇ ਦੇ ਤਹਿਤ ਅੱਜ ਆਪਣੇ ਮੁਸਲਮਪਰਾ ਜਿਹੜੇ ਆ ਮਲੇਰ ਕੋਲਾ ਤੋਂ ਇੱਕ ਸੰਸਥਾ ਆਈ ਆ ਜਿਹੜੇ ਇੱਕ ਨਵੇਕਲੀ ਇੱਕ ਪਹਿਲ ਕਰਨ ਜਾ ਰਹੇ ਆ ਜਿਹੜੇ ਘਰ ਮਤਲਬ ਘਟ ਚੁਕੇ ਬਿਲਕੁਲ ਹੀ ਜਿੰਨਾਂ ਕੋ ਕੋਈ ਮਤਲਬ ਸਾਧਨ ਨਹੀਂ ਹੈਗਾ ਉਹਨਾਂ ਨੂੰ ਫੇਰ ਨਵੇਂ ਸਰੋਬ ਬਣਾਉਂਦਾ ਉਹਨਾਂ ਵਾਸਤੇ ਬੜਾ ਵੱਡਾ ਇੱਕ ਯਤਨ ਕੀਤਾ ਗਿਆ ਕਿ ਉਹ ਪਲੇਟ ਇਟਾਂ ਵੀ ਲੈ ਕੇ ਚੱਲੇ ਆ ਰੇਤਾ ਬੈਰੀ ਲੈ ਕੇ ਮਲੇ ਇੱਕ ਵਧੀਆ ਇੱਕ ਉਪਰਾਲਾ ਕਰਨ ਜਾ ਰਹੇ ਆ ਚਲੋ ਇਹਨਾਂ ਨੇ ਬੜਾ ਵੱਡਾ ਇੱਕ ਕਦਮ ਚੁੱਕਿਆ ਵਾ ਅਸੀਂ ਇਹਨਾਂ ਦੀ ਸਲਾਘਾ ਕਰਦੇ ਆ ਜਿਹਦੇ ਵਿੱਚ ਸਾਡਾ ਵੀ ਚਲੋ ਫਰਜ਼ ਬੰਦਾ ਈ ਵੀ ਉਹਨਾਂ ਨੂੰ ਚਲੋ ਜੋ ਆਪਣੇ ਕੋ ਕਰ ਸਕਦੇ ਨੇ ਰੇਟ ਵਿੱਚ ਕੱਟ ਕਰਕੇ ਉਹਨਾਂ ਨੂੰ ਆਪਣਾ ਵੀ ਯੋਗਦਾਨ ਪਾਇਆ ਵੀ ਚਲੋ ਸਾਡਾ ਵੀ ਹਿੱਸਾ ਵਿੱਚ ਪੈ ਸਕੇ ਕਿਉਂਕਿ ਇਹ ਪਰਭਾਈ ਹੋ ਨਹੀਂ ਸਕਦੀ ਪਰ ਜਿੰਨਾ ਵੀ ਇਹ ਅਸੀਂ ਵਸ ਵਦ ਕਰੀਏ ਦੇ ਵਿੱਚ ਵਧੀਆ ਗੱਲ ਹੈ ਜੀ